ਹਲਕਾ ਰਾਜਸਥਾਨੀ ਤੋਂ ਬੜੀ ਦਰਦਨਾਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇਟਲੀ ਤੋਂ ਆਇਆ ਮੁੰਡਾ ਤੇ ਆਪਣੇ ਬਾਪ ਦੇ ਨਾਲ ਕਣਕ ਵਜਾ ਰਿਹਾ ਸੀਗਾ ਅਚਾਨਕ ਮੋਟਰਸਾਈਕਲ ਦੇ ਉੱਤੇ ਦੋ ਸਵਾਰ ਹੋ ਕੇ ਲੋਕ ਆਉਂਦੇ ਨੇ ਤੇ ਉਸ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ ਬੜੀ ਬੇਹੱਦ ਕੈਲੇ ਕਿ ਮੰਦ ਭਾਗੀ ਖਬਰ ਹੈ ਪਰਿਵਾਰ ਨੂੰ ਪਤਾ ਨਹੀਂ ਲੱਗ ਰਿਹਾ ਕੌਣ ਹੈ ਆਪਦੇ ਬਾਪ ਦੇ ਨਾਲ ਖੇਤਾਂ 'ਚ ਕੰਮ ਕਰਵਾ ਰਿਹਾ ਫਿਰ ਫੋਨ ਕਰਕੇ ਕਹਿੰਦਾ ਆ ਕਿ ਫਲਾਣੇ ਬੰਦੇ ਨੇ ਮੇਰੇ ਗੋਲੀਆਂ ਮਾਰਤੀਆਂ ਇੱਕ ਤੂੰ ਪਛਾਣ ਕਰ ਲਈ ਆ ਪਰ ਦੂਸਰੇ ਦੀ ਪਛਾਣ ਨਹੀਂ ਹੋ ਸਕੀ ਆਪ ਦੇ ਘਰ ਸੁਖ ਸਖੀਲੀ ਬਾਪ ਦੇ ਨਾਲ ਕਣਕ ਬਜਾਉਣ ਆਇਆ ਕਿ ਚਲੋ ਬਾਪ ਜਿਹੜਾ ਆ ਉਹ ਕੱਲਾ ਕੰਮ ਕਰਦਾ ਆ 42 ਸਾਲਾ ਮਲਕੀਤ ਜੋ ਛੁੱਟੀ ਤੇ ਆਇਆ ਸੀਗਾ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਬਜਾਈ ਦੌਰਾਨ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਘਟਨਾ ਉਸ ਵੇਲੇ ਵਾਪਰੀ ਜਦੋਂ ਮਲਕੀਤ ਆਪਣੇ ਪਿਤਾ surjit singh ਤੇ ਦੋਸਤ ਸੁਖਬੀਰ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀਗਾ ਇਸ ਦੌਰਾਨ ਪਿੰਡ ਰਾਹੀਂ ਵਿਕਰਮ ਹੁਣੀ ਆਪਣੇ ਸਾਥੀ ਸਮੇਤ ਮੌਕੇ ਤੇ ਆਇਆ ਤੇਮਲਕੀਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਨੇ ਵਾ ਗੋਲੀਆਂ ਚਲਾਈਆਂ ਔਰ ਮਨਕੀਤ ਦੀ ਮੌਤ ਜਿਹੜੀ ਹੈ ਮੌਕੇ ਦਿੱਤੇ ਹੋ ਗਈ। ਮ੍ਰਿਤਕ ਭੈਣ ਪਲਵਿੰਦਰ ਕੌਰ ਨੇ ਮੀਡੀਆ ਨੂੰ ਦੱਸਿਆ ਕਿ ਭਰਾ ਮਲਕੀਤ ਇਟਲੀ ਤੋਂ ਆਇਆ ਸੀਗਾ, ਮਿਹਨਤ ਕਰਦਾ ਸੀਗਾ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਭਲਾ ਸੋਚਦਾ ਸੀਗਾ, ਖੇਤੀਬਾੜੀ ਚ ਹਿੱਸਾ ਲੈਂਦਾ ਸੀਗਾ ਤੇ ਗੋਲੀਆਂ ਲੱਗਣ ਕਾਰਨ ਮਲਕੀਤ ਨੇ ਉਹਨੂੰ ਆਪ ਫੋਨ ਕੀਤਾ ਤੇ ਕਹਿੰਦਾ ਕਿ ਵਿਕਰਮ ਨੇ ਗੋਲੀਆਂ ਮਾਰਨੀਆਂ ਮੈਨੂੰ ਬਚਾ ਲਓ। ਇਹ ਸ਼ਬਦ ਜਦੋਂ ਉਹਨਾਂ ਨੇ ਸੁਨੇ ਆਪਦੇ ਪੁੱਤ ਦੇ ਤਾ ਉਥੋਂ ਨੱਠੇ ਗਿਆ ਪਰ ਰਾਸਤੇ ਦੇ ਵਿੱਚ ਜਦੋਂ ਹਸਤਾ ਲ ਜਾਂਦੇ ਸੀ ਤਾਂ ਮੌਤ ਹੋ ਗਈ ਆ ਪਰਿਵਾਰ ਦਾ ਦੋਸ਼ ਹੈ ਕਿ ਵਿਕਰਮ ਹੁਣੀ ਪਿੰਡ ਦਾ ਗੈਂਗਸਟਰ ਕਿਸਮ ਦਾ ਬੰਦਾ ਆ ਪਹਿਲਾਂ ਵੀ ਬੰਬ ਧਮਾਕੇ ਦੇ ਵਿੱਚ ਮਾਮਲੇ ਚ ਉਹਦਾ ਨਾਮ ਨਾਮਜ਼ਦ ਰਹਿ ਚੁੱਕਿਆ ਆ ਔਰ ਫਿਲਹਾਲ ਉਜਮਾਨਤ ਤੇ ਬਾਹਰ ਆ ਤੇ ਪਿੰਡ ਦੇ ਵਿੱਚ ਖੌਫ ਪੈਦਾ ਕਰ ਰਿਹਾ ਸੀਗਾ ਪਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਇਹ ਕਤਲ ਪੂਰੀ ਤਰ੍ਹਾਂ ਸੋਚੀ ਸਮਝੀ ਸਾਜ਼ਿਸ਼ ਕਰਕੇ ਕੀਤਾ ਆ ਤੇ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਫਿਲਹਾਲ ਸਾਡੀ ਗੱਲਬਾਤ ਉਹਦੀ ਭੈਣ ਦੇ ਨਾਲ ਹੋਈ ਹੈ ਉਹ ਸੁਣਾਉਣਾ ਹੈ ਤੁਹਾਨੂੰ ਕੀ ਕਹਿੰਦੇ ਨੇ ਜੀ ਤੁਹਾਡਾ ਕਿਹੜਾ ਪਿੰਡ ਆ ਜੀ ਮੇਰਾ ਨਾਮ ਜਦੋਂ ਦੱਸਾਂਗਾ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਉਸ ਟਾਈਮ ਨੂੰ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤੇ ਉਹਦਾ ਸੂਰਾ ਸਰੀਰ ਜਿਹੜਾ ਛਣਣੀ ਛਣਣੀ ਹੋਇਆ ਹੈ ਇਹ ਕਈਥੇ ਦਿਮਾਗ 'ਚ ਮਰੀ ਹੈ ਇਹ ਕਈਥੇ ਗਲੇ 'ਚ ਮਰੀ ਹੈ ਗੋਲੀ ਜਦੋਂ ਉਹਨੂੰ ਹਸਪੀਟਲ ਖੜਿਆ ਰਾਹ ਜਾਂਦੇ ਉਹਦੀ ਡੈਥ ਹੋ ਗਈ ਹੈ ਸਰ ਅੱਗੇ ਵੀ ਬੰਬ ਧਮਾਕਾ ਜੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਇਹਦਾ ਲਈ ਗਿਆ ਵੀ ਮੈਨੂੰ ਬਿਕਰਾਂ ਨੇ ਮਾਰਤਾ ਡੈਡੀ ਨੇ ਆਪ ਵੇਚ ਡੈਡੀ ਵੀ ਡੈਡੀ ਵੀ ਜਾਂਦਾ ਤਾਏ ਜੀ ਸਾਡਾ ਗਿਆ ਉਹਦਾ ਨਾਮ ਆਖਣ ਦੇ ਵੀ ਮੈਨੂੰ ਬਿਕਰਾਂ ਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਇਹ ਨਾਂ ਦਿੱਤਾ ਵੀ ਮੈਨੂੰ ਬਿਕਰਾਂ ਨੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦੇਣੀ ਇੱਥੇ ਤਰੇ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾ ਤਰੇ ਤਰੇ ਫਿਰਣ ਦੇ ਹਾਲ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਤਾਨੂੰ ਇਨਸਾਫ ਚਾਹੀਦਾ ਬਸ ਮੇਰੇ ਬੱਚੇ ਪਰ ਵੀ ਅੱਜ ਦੇ ਤੇ ਕਾਂਡ ਕੀਤਾ ਸਾਡੇ ਤਾਂ ਇਹਦੇ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਤੇ ਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਹਾ। ਭਾਈ ਕੋਈ ਪੁਰਾਣੀ ਲਾ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਡੀ ਹੈ। ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਦੀ ਜ਼ਮੀਨ ਲੱਗਦੀ ਸਾਡੀ। ਕੋਈ ਗੱਲਬਾਤ ਨਹੀਂ ਇਹੋ ਜੀ। ਕੀ ਦੱਸਿਓ ਉਹਨਾਂ ਦੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ? ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ। ਭਾਈ ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਗੋਲੀਆਂ ਲੱਗ ਭਗ ਚਲਾਈ। ਰਿવાર-ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਸ ਕੋਲ ਉਹ ਇਹਦਾ ਤੁਹਾਡਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਨਾ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਈ ਟਰੀ ਤੇ ਪੱਕਾ ਝੰਪੜੇ ਟਰੀ ਦਾ ਉੱਥੋਂ ਆਇਆ ਸੀ ਤੋਂ ਆਪਣੇ ਫਾਦਰ ਜੀ ਰਸਨ ਰੈਸ਼ ਉਹਦੀ ਰਸਾਂ ਜੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਪਜਾਉਣ ਦਾ ਆਇਆ ਰਾਤ ਨੂੰ ਨਹੀਂ ਲੱਗੇ ਕਾਰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਏਥੇ ਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਹੀ ਕੀਤੀ ਕੀ ਉਸ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਹ ਦੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਐਡਾ ਬੜਾ ਐ ਇਹਨੂੰ ਫਾਂਸੀ ਹੀ ਚਾਹੀਦੀ ਐ ਇਹੇ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹੇ ਜਿਹੇ ਬੰਦੇ ਦਾ ਪਿੰਡ ਚ ਰਹਿਣਾ ਜਿਹੜਾ ਨਹੀਂ ਚਾਹੀਦਾ ਮੇਰੇ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਪਾਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ ਹੈ। ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ। ਨੰਬਰ ਕੱਲ। ਹਾਂਜੀ। ਸਰ ਜੀ ਥਾਣਾ ਤੁਹਾਡੇ ਰਾਜਸਥਾਨੀ ਪਿੰਡ ਧਾਰੀਵਾਲ ਚ ਕਿੱਥੋਂ ਆਇਆ ਕਿ ਨੌਜਵਾਨ ਦਾ ਕੀ ਮਾਮਲਾ ਸਾਹਿਬ। ਪਰ ਉਹਦੇ ਘਰਦਿਆਂ ਦਾ ਸਾਰਿਆਂ ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆਪਣੇ ਖੇਤਾਂ ਚ ਕਣਕ ਦੀ ਬਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ। ਤੇ ਜੇ ਹਸਪਤਾਲ ਜਾ ਕੇ ਇਲਾਜ ਦੇ ਰਾਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋ ਪਹਿਲਾਂ ਵੀ ਮਾਮਲੇ ਦਰਜ ਹੈ ਜੀ ਹਾਂ ਪਹਿਲਾਂ ਵੀ ਹੈਗਾ ਜੀ ਮਕਦਮਾ ਦਰਜ ਜੀ ਕਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਮੈਨੂੰ ਪਤਾ ਜੀ ਉੱਤੇ ਕੋਈ ਮਕਦਮਾ ਦਰਜ ਹੈਗਾ ਉਹ ਨਿਰੰਕਾਰ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਅੰਜੀ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਰ ਬਸ ਇਹਨਾਂ ਦੇ ਕਹਿਣ ਮੁਤਾਬਕ ਦੋ ਤਿੰਨ ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪ ਸਰ ਜੀ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10 12 ਗੋਲੀਆਂ ਨੂੰ ਜੀ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋ ਗ੍ਰਿਫਤਾਰ ਹੋਇਆ ਜੀ ਨਹੀਂ ਅਜੇ ਨਹੀਂ ਹੋਇਆ ਜੀ ਬਸ ਤਕਤੀਸ ਜਾਰੀ ਹੈ ਮੇਰਾ ਨਾਮ ਪਲਵਿੰਦਰ ਕੋਹੜਾ ਹਾਂ ਜੀ ਮੁਲਕੇ ਇਹ ਤੇ ਮੇਰਾ ਭਰਾ ਆ ਜੀ ਇਟਲੀ ਦਾ ਛੁੱਟੀ ਆਇਆ ਸੀਗਾ ਘਰ ਹੀ ਮਿਤਰੇ ਲਾਇ ਤੇ ਕੰਮ ਕਰਾਉਂਦਾ ਸੀ ਡੈਡੀ ਨਾਲ ਕਣਕ ਬਜਾਉਂਦਿਆਂ ਸੀਗਾ ਡੈਡੀ ਨਾਲ ਕਣਕ ਬਜਾਉਂਦਿਆਂ ਤੇ ਢਾਣੀ ਸਾਹਮਣੇ ਮੇਰਾ ਤੇ ਛੱਟਾ ਦੇਣ ਨਾਲ ਹੋ ਲੱਗ ਕੰਮ ਕਰਨ ਦੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮਣੀ ਉੱਥੇ ਆਏ ਆ ਉਹਨਾਂ ਗੋਲੀਆਂ ਮਾਰਦੀਆਂ ਉਹਦੇ ਨੇ ਵਾਈ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇ ਪਿਆ ਇਹਨਾਂ ਨੇ ਫੜਿਆ ਦਾ ਉਹਨੇ ਤਵਾ ਦਾ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਮੇ ਬਚਾਲ ਆਇਆ ਅੱਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਹਾਂ ਉਹਨੇ ਫਿਰ ਇਹਨਾ ਕਹਿ ਕੇ ਫੋਨ ਕਟਿਆ ਉਹਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾਣੇ ਚਾਚੇ ਤਾਂ ਮੈਂ ਥੇਭਾ ਕੇ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਾਏ ਉਹ ਵਾਸੇ ਇਹ ਆ ਕੇ ਗੱਡੀਆਂ ਚ ਪਾ ਕੇ ਲੈ ਗਿਆ ਮੈਨੂੰ ਮੈਂ ਮੇਰੇ ਭਰਾ ਆ ਜਾਂਦੇ ਹਨ ਕਾਪਿਆ ਸੀ ਜਦੋਂ ਮੈਂ ਪਹੁੰਚੀ ਆ ਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਦਾਰ ਸੀ ਕੋਈ ਦੁਸ਼ਮਣ ਸੀ ਤੁਹਾਡੀ ਕੋਈ ਨਹੀਂ ਕੋਈ ਮਣੀ ਨੇ ਮੇਰੇ ਪ੍ਰਾਨ ਕਦੀ ਕੇ ਦਾ ਮਾਰ ਨਹੀਂ ਕੀਤਾ। ਸਾਡੀ ਦੁਸ਼ਮਣੀ ਕਦੇ ਨਹੀਂ। ਮਾੜੀ-ਮੋਟੀ ਕੋਈ ਵਾਰ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਊਗੀ ਜੇ ਮੈਨੂੰ ਤੇ ਪਤਾ ਨਹੀਂ ਕਿ ਗੱਲ ਦਾ। ਇਹ ਦੇਖ ਨੂੰ ਪਤਾ ਕੋਈ ਮਾੜੀ-ਮੋਟੀ ਗੱਲ ਹੋਊਗੀ। ਪਰ ਉਹ ਕਦੀ ਕਹਿੰਨੂ ਭੀਟੇ ਮੁੰਨੀ ਸੀ ਕਹਿੰਦਾ ਕਦੇ ਨਹੀਂ ਕਿਸੇ ਕੋਈ ਇੱਕ ਜਣਾ ਕਹਿ ਦੇ ਕਿ ਮੇਰੇ ਨਾਲ ਲੜਿਆ ਮੈਂ ਆਪਰਾ ਕੇ ਨਹੀਂ ਲੜਦਾ ਨਹੀਂ ਸੀ। ਹਾਂ ਬੇਗਰਮਾ ਇਹਦਾ ਬੇਲਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਾਇ ਫੇਰ ਬਾਹਰ ਆ ਗਿਆ ਆ ਕੇ ਨਿਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗਰਿਸ਼ਟੋ ਰੋਣੇ ਆ ਨਕਰ ਹਾੜ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ ਜੀ ਕਿੰਨੇ ਕਿੰਨੇ ਬੰਦੇ ਪਤਾ ਲੱਗਾ ਕਿ ਸੋਣਾ ਦੋ ਜਣੇ ਇਹਨੇ ਕਿਹਾ ਇੱਕ ਤਾਂ ਉਹਨੂੰ ਪਛਾਣੀ ਨਾ ਇਹ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਵੈਸਾ ਹੰਦਾ ਨਾਲ ਉਹ ਕਰਦੇ ਰਿਹਾ ਇਹ ਮੈਂ ਹਾਨੂੰ ਇਨਸਾਫ ਚਾਹੀਦਾ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿੰਨਾਂ ਨੇ ਆਉਂਦੀਆਂ ਜਮਾਨਤਾ ਕਰਾ ਕੇ ਨਾ ਉਹਨੂੰ ਬੰਬ ਤਮਾਕੇ ਚੁਕ ਡਾ ਕੇ ਲਿਆਏ ਵੀ ਇਹ ਬੇਗਣਾ ਆ ਇੱਥੇ ਸਰਚਮ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੇ ਪ੍ਰਾਣ ਨੂੰ ਵੀ ਉਹਨੇ ਇਨੀ ਗੋਪੀਆਂ ਮਾਰੀਆਂ ਉਹਦੇ ਕਿੰਨੀਆਂ ਗੋਲੀਆਂ ਵਜੀਆਂ ਉਹਦੇ ਇੱਥੇ ਵਜੀਆਂ ਹੁਣ ਅੱਖੇ ਵੇਖੀ ਉਹਦੇ ਲੱਕ ਚ ਵਜੀਆਂ ਪੱਜਦੇ ਨੂੰ ਵੀ ਅੱਜ ਦੇ ਨੂੰ ਇੱਕ ਵਾਰੀ ਹੋ ਮਾਰ ਦਿਓ ਅਨੇ ਨੂੰ ਅਨੇ ਨੂੰ ਜਵਾਈ ਦੇਣ ਜੋ ਗਣੀ ਛਟਣਾ ਨੇ ਤਾਂ ਇੰਨੀਆਂ ਮਾਰੀਆਂ ਵੀ ਮੋਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਨਾ ਇਹ ਬੰਬਦ ਮੱਕਾ ਵੀ ਨੇ ਇਨਾ ਦਿਨਾਂ ਚ ਕੀਤਾ ਹੀ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਹ ਤੋਂ ਜਦੋਂ ਬੰਬਦ ਮੱਕਾ ਕਰਕੇ ਆ ਕੇ ਫਿਰ ਕਣਕ ਵੀ ਛੱਡਦਾ ਪਿਆ ਸੀ ਹੋਈ ਕੰਮ ਨੇ ਮੇਰੇ ਪ੍ਰਾਣਾ ਕਰਤਾ ਮੇਰੇ ਪ੍ਰਾਣੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨਾ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42000 ਮਲੇ ਦੀ ਸਾਰੀ ਕਿੱ체 ਨੇ ਬਣ ਕੀਤੀ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਇਹਨਾਂ ਬਸੇ ਮਹੰਗ ਕਰਦੇ ਆਂ ਫੇ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘਟਣਾ ਹੋਵੇ ਉਹ ਬੰਬ ਧਮਾਕਾ ਜਿਹਦੇ ਤਿੰਨ ਮਰੇ ਸੀ ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ ਨਾ ਤੁਹਾਡਾ ਕਿਹੜਾ ਪਿੰਡ ਆ ਜੀ ਮੇਰਾ ਨਾਮ ਜਦੋਂ ਦੱਸਾਂਗਾ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਇਹ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਨੂੰ ਉਸ ਟਾਈਮ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਆਪਦੇ ਘਰ ਸੁਖ ਸਖੀਲੀ ਬਾਪ ਦੇ ਨਾਲ ਕਣਕ ਬਜਾਉਣ ਆਇਆ ਕਿ ਚਲੋ ਬਾਪ ਜਿਹੜਾ ਆ ਉਹ ਕੱਲਾ ਕੰਮ ਕਰਦਾ ਆ 42 ਸਾਲਾ ਮਲਕੀਤ ਜੋ ਛੁੱਟੀ ਤੇ ਆਇਆ ਸੀਗਾ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਬਜਾਈ ਦੌਰਾਨ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਘਟਨਾ ਉਸ ਵੇਲੇ ਵਾਪਰੀ ਜਦੋਂ ਮਲਕੀਤ ਆਪਣੇ ਪਿਤਾ surjit singh ਤੇ ਦੋਸਤ ਸੁਖਬੀਰ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀਗਾ ਇਸ ਦੌਰਾਨ ਪਿੰਡ ਰਾਹੀਂ ਵਿਕਰਮ ਹੁਣੀ ਆਪਣੇ ਸਾਥੀ ਜ਼ਮੀਤ ਮੌਕੇ ਤੇ ਆਇਆ ਤੇ ਮਲਕੀਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਅਨੇ ਵਾਹ ਗੋਲੀਆਂ ਚਲਾਈਆਂ ਔਰ ਮਲਕੀਤ ਦੀ ਮੌਤ ਜਿਹੜੀ ਹੈ ਮੌਕੇ ਦਿੱਤੇ ਹੋਗੀ ਮ੍ਰਿਤਕ ਭੈਣ ਬਲਵਿੰਦਰ ਕੌਰ ਨੇ ਮੀਡੀਆ ਨੂੰ ਦੱਸਿਆ ਕਿ ਭਰਾ ਮਲਕੀਤ ਇਟਲੀ ਤੋਂ ਆਇਆ ਸੀਗਾ ਮਿਹਨਤ ਕਰਦਾ ਸੀਗਾ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਭਲਾ ਸੋਚਦਾ ਸੀਗਾ ਖੇਤੀਬਾੜੀ ਚ ਹਿੱਸਾ ਲੈਂਦਾ ਸੀਗਾ ਤੇ ਗੋਲੀਆਂ ਲੱਗਣ ਕਾਰਨ ਮਲਕੀ ਤੇ ਉਹਨੂੰ ਆਪ ਫੋਨ ਕੀਤਾ ਤੇ ਕਹਿੰਦਾ ਕਿ ਵਿਕਰਮ ਨੇ ਗੋਲੀਆਂ ਮਾਰਨੀਆਂ ਮੈਨੂੰ ਬਚਾ ਲਓ ਇਹ ਸ਼ਬਦ ਜਦੋਂ ਉਹਨਾਂ ਨੇ ਸੁਨੇ ਆਪਦੇ ਪੁੱਤ ਦੇ ਤਾਂ ਉਥੋਂ ਨੱਠੇ ਗਏ ਆ ਪਰ ਰਾਸਤੇ ਦੇ ਵਿੱਚ ਜਦੋਂ ਹਸਤਾ ਲ ਜਾਂਦੇ ਸੀ ਤਾਂ ਮੌਤ ਹੋ ਗਈ ਆ ਪਰਿਵਾਰ ਦਾ ਦੋਸ਼ ਹੈ ਕਿ ਵਿਕਰਮ ਹੁਣੀ ਪਿੰਡ ਦਾ ਗੈਂਗਸਟਰ ਕਿਸਮ ਦਾ ਬੰਦਾ ਆ ਪਹਿਲਾਂ ਵੀ ਬੰਬ ਧਮਾਕੇ ਦੇ ਵਿੱਚ ਮਾਮਲੇ ਚ ਉਹਦਾ ਨਾਮ ਨਾਮਜ਼ਦ ਰਹਿ ਚੁੱਕਿਆ ਆ ਔਰ ਫਿਲਹਾਲ ਜ਼ਮਾਨਤ ਤੇ ਬਾਹਰ ਆ ਤੇ ਪਿੰਡ ਦੇ ਵਿੱਚ ਕੌਫ ਪੈਦਾ ਕਰ ਰਿਹਾ ਸੀਗਾ ਪਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਇਹ ਕਤਲ ਪੂਰੀ ਤਰ੍ਹਾਂ ਸੋਚੀ ਸਮਝੀ ਸਾਜ਼ਿਸ਼ ਕਰਕੇ ਕੀਤਾ ਆ ਤੇ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਫਿਲਹਾਲ ਸਾਡੀ ਗੱਲਬਾਤ ਉਹਦੀ ਭੈਣ ਦੇ ਨਾਲ ਹੋਈ ਹੈ ਉਹ ਸੁਣਾਉਣਾ ਤੁਹਾਨੂੰ ਕੀ ਕਹਿੰਦੇ ਨੇ ਤੁਹਾਡਾ ਕਿਹੜਾ ਪਿੰਡਾ ਜੀ ਮੇਰਾ ਨਾਮ ਜਦਰੰਦਰ ਸਿੰਘ ਹੈ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਇਹ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਨੂੰ ਉਸ ਟਾਈਮ ਕੋ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦਾ ਸੂਰਾ ਸਰੀਰ ਜਿਹੜਾ ਚੰਨੀ-ਚੰਨੀ ਹੋਇਆ ਹੈ ਇੱਕ ਇੱਥੇ ਦਿਮਾਗ 'ਚ ਮਰੀ ਹੈ ਇੱਕ ਇੱਥੇ ਗਲੇ 'ਚ ਮਰੀ ਹੈ ਗੋਲੀ ਜਦੋਂ ਉਹਨੂੰ ਹਸਪੀਟਲ ਖੜਿਆ ਰਾਹ ਜਾਂਦੇ ਆ ਉਹਦੀ ਡੈਥ ਹੋ ਗਈ ਹੈ ਸਰ ਅੱਗੇ ਵੀ ਬੰਬ ਧਮਾਕਾ ਜੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਇਹਦਾ ਲਈ ਗਿਆ ਵੀ ਮੈਨੂੰ ਬਿਕਰਾਂ ਨੇ ਮਾਰਤਾ ਸਾਡੇ ਡੈਡੀ ਨੇ ਆਪ ਵੇਖਿਆ ਡੈਡੀ ਵੀ ਡੈਡੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਮ ਆਖਣ ਦੇ ਵੀ ਮੈਨੂੰ ਬਿਕਰਾਂ ਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਇਹ ਨਾਮ ਦਿੱਤਾ ਵੀ ਮੈਨੂੰ ਬਿਕਰਾਂ ਨੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਇੱਥੇ ਤੁਰ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾ ਤੁਰ ਤੁਰ ਫਿਰਦਾ ਹਾਲ ਤੱਕ ਪੁਰਸ਼ਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਸਾਨੂੰ ਇਨਸਾਫ ਚਾਹੀਦਾ ਬਸ ਮੇਰੇ ਬੱਚੇ ਮਰੋਣੇ ਹਨ ਹੋਰ ਵੀ ਅੱਜ ਇੱਥੇ ਕਾਂਡ ਕੀਤਾ ਸਾਡੇ ਤਾਂ ਇਹ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਤੇ ਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਹਾ ਭਾਈ ਕੋਈ ਪੁਰਾਣੀ ਲਾ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਢੀ ਹੈ ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਦੀ ਜ਼ਮੀਨ ਲੱਗਦੀ ਸਾਡੀ ਕੋਈ ਗੱਲਬਾਤ ਨਹੀਂ ਇਹੋ ਜੀ ਕੀ ਦੱਸਿਓ ਉਹਨਾਂ ਦੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ ਭਾਈ ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਗੋਲੀਆਂ ਲੱਗ ਭਗ ਚਲਾਈ ਰ ਵਾਰ-ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਸ ਕੋਲ ਇਹ ਉਹਦਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਤੇ ਪੱਕਾ ਝੰਪੜਾ ਇਟਰੀ ਦਾ ਉੱਥੋਂ ਆਇਆ ਸੀ ਦੋ ਫਾ ਆਪਣੇ ਫਾਦਰ ਜੀ ਰਾਸਨ ਰੈਸ਼ ਉਹਦੀ ਰਾਸਾਂ ਦੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਆਈਟੀਆ ਇਹ ਪਤਾ ਨਹੀਂ ਉਹਨੇ ਕੀ ਪੈਰਵਾਹੀ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਉਹ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਵੇਡਾ ਬੜਾ ਸਹੀ ਉਹਨੂੰ ਫਾਂਸੀ ਦੇ ਦਿਆ ਚਾਹੀਦੀ ਐਸੇ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਐਸੇ ਜਿਹੇ ਬੰਦੇ ਦਾ ਪਿੰਡ ਚ ਰਹਿਣਾ ਜਿਹੜਾ ਨਹੀਂ ਚਾਹੀਦਾ ਵੀ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਬਾਜੀ ਕਰੂਗਾ ਤੇ ਉਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰ ਰਾਣਾ ਰਲਿਆ ਹੋਇਆ ਹੈ ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਜਾਈਦੀ ਹੈ ਨੰਬਰ ਕੱਲ ਹਾਂਜੀ ਸਰ ਜੀ ਥਾਣਾ ਤੁਹਾਡੇ ਰਾਜਸਾਸੀ ਧਾਰੀਵਾਲ ਚ ਕਤਲ ਹੋਇਆ ਇੱਕ ਨੌਜਵਾਨ ਦਾ ਕੀ ਆਮਲਾ ਸਾਰੇ ਉਹਦੇ ਘਰ ਦੇ ਆ ਦਾ ਸਾਰਿਆਂ ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆਪਣੇ ਖੇਤਾਂ ਚ ਕਣਕ ਦੀ ਬਜਾਈ ਕਰ ਰਿਹਾ ਸੀ ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਜੀ ਹਸਪਤਾਲ ਜਾ ਕੇ ਇਲਾਜ ਕਰਾਣ ਮੌਤ ਹੋ ਗਈ ਆ ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜੇ ਸੀ ਹਾਂ ਪਹਿਲਾਂ ਵੀ ਹੈਗਾ ਜੀ ਮੁਕਦਮਾ ਦਰਜ ਜਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮੁਕਦਮਾ ਦਰਜ ਹੈਗਾ ਉਹ ਨਿਰੰਕਾਰੀ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਐਨਜੀ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਰ ਬਸ ਇਹਨਾਂ ਦੇ ਕਹਿਣ ਮੁਤਾਬਕ 2-3 ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆ ਸਰ ਜੀ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੀ ਇਥਿਆਦ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10-12 ਗੋਲੀਆਂ ਨੇ ਜੀ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋ ਗ੍ਰਿਫਤਾਰ ਹੋਏ ਜੀ ਨਹੀਂ ਅਜੇ ਨਹੀਂ ਹੋਏ ਜੀ ਬਸ ਤਕਤੀਸ جاری ਹੈ ਮੇਰਾ ਨਾਮ ਅਪਲ ਵਿੰਬਰ ਕੋ ਹੋ ਰਿਹਾ ਹਾਂ ਜੀ ਮਲਕੀਅਤ ਤੇ ਮੇਰਾ ਭਰਾ ਆ ਹਾਂਜੀ ਇਟਲੀ ਤੋਂ ਛੁੱਟੀ ਆਇਆ ਸੀਗਾ ਘਰ ਹੀ ਮਿੱਤੇ ਲਾਇ ਤੇ ਕੰਮ ਕਰਾਉਣਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਉੱਤੇ ਢਾੜੀ ਸਾਹਮਣੇ ਮੇਰਾ ਤੇ ਛੱਟਾ ਦੇ ਨਾਲ ਹੋ ਲੱਗ ਕੰਮ ਕਰਨ ਤੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮਣੀ ਉੱਤੇ ਆਏ ਆ ਉਹਨਾਂ ਗੋਲੀਆਂ ਮਾਰਤੀਆਂ ਉਹਨੂੰ ਉਹਨੇ ਵਾਈ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਟੇ ਪਿਆ ਇਹ ਨਾਲੇ ਫੜਿਆ ਦਾ ਉਹਨੇ ਤਾਂ ਵਾਦਾ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਮੇ ਬਚਾ ਲਾਇਆ ਅੱਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ ਉਹਨੇ ਫਿਰ ਇਹ ਨਾ ਕਹਿ ਕੇ ਫੋਨ ਕਟਿਆ ਉਹਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾ ਨੇ ਚਾਚੇ ਤਾਂ ਮੇਂ ਭਾ ਕੇ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਏ ਉਹ ਸਵੇਰ ਇਹ ਆ ਕੇ ਗੱਡੀਆਂ ਚ ਪਾ ਕੇ ਲੈ ਗਿਆ ਮੈਨੂੰ ਮੈਂ ਮੇਰੇ ਭਰਾ ਜਾਂਦਿਆਂ ਨੂੰ ਮੋਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ ਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਾਈ ਸੀ ਕੋਈ ਦੁਸ਼ਮਣ ਸੀ ਤਾਂ ਵੀ ਨਹੀਂ ਕੋਈ ਦੁਸ਼ਮਣੀ ਨਹੀਂ ਮੇਰੇ ਭਰਾ ਨੇ ਕਦੀ ਕਿਸੇ ਦਾ ਮਾਰਾ ਨਹੀਂ ਕੀਤਾ ਕੋਈ ਦੁਸ਼ਮਣੀ ਕਹਿਣਾ ਹੈ ਹੀ ਨਹੀਂ ਮਾੜੀ ਮੋਟੀ ਕੋਈ ਬਾਰ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਈ ਜੇ ਮੈਨੂੰ ਉਹਦੇ ਪਤਾ ਨਹੀਂ ਕਿ ਗੱਲ ਦਾ ਇਹ ਉਹ ਨੰਬਰ ਕੋਈ ਮੜੀ ਮੋਟੀ ਗਾਲੋ ਹੋਊਗੀ ਪਰ ਉਹ ਕਦੀ ਕਹਿਨੂੰ ਪੀਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਾਣਾ ਕਹਿ ਦੇ ਕੇ ਮੇਰੇ ਨਾਲ ਲੜਿਆ ਮੈਂ ਭਾਗ ਦੇ ਨਾਲ ਲੜਦਾ ਨਹੀਂ ਸੀ ਇਹ ਬੇਗਰਮਾ ਇਹਦਾ ਬੇੜਾ ਬਹਿ ਗਿਆ ਇਹ ਪਹਿਲਾ ਬੰਬ ਧਮਾਕੇ ਚ ਅੰਦਰ ਸੀ ਗਿਆ ਫੇਰ ਬਾਹਰ ਆ ਗਿਆ ਆ ਕੇ ਨੇ ਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗਰਸਟਰ ਬਣਾਏ ਨਾ ਘਾਰ ਉਝੜ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਦਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਂਦੇ ਨੇ ਅੱਜ ਕਿੰਨੇ ਕਿੰਨੇ ਬੰਦੇ ਪਤਾ ਲੱਗਾ ਦੋ ਜਣੇ ਉਹਨੇ ਕਿਹਾ ਸੀ ਇੱਕ ਤਾਂ ਤੇ ਉਹਨੂੰ ਪਛਾਣੀ ਨਾ ਉਹਨੇ ਕਹਿੰਦਾ ਵਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਵਸ ਹੰਦਨ ਨਾਲ ਉਹਦੇ ਇਹ ਮੈਨੂੰ ਇਨਸਾਫ ਚਾਹੀਦਾ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿੰਨਾਂ ਨੇ ਉਹਨੀਆਂ ਜਮਾਨਤਾ ਕਰਾ ਕੇ ਨਾਲ ਨੂੰ ਬਹੁਤ ਮੱਮਾ ਕੈਚੋ ਕਢਾ ਕੇ ਲਿਆਏ ਵੀ ਇਹ ਬੇਗਣਾ ਆ ਇੱਥੇ ਸਰਚਲ ਛੋੜਾ ਹੋ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੇ ਪ੍ਰਾਣ ਨੂੰ ਵੀ ਨੇ ਨਹੀਂ ਆ ਗੋਪੀਆਂ ਮਾਰੀਆਂ ਉਹ ਕਿੰਨੀਆਂ ਗੋਲੀਆਂ ਵਜੀਆਂ ਉਹ ਇੱਥੇ ਵਜੀਆਂ ਉਹਨੇ ਅੱਖੀਂ ਵੇਖੀ ਇਹਦੇ ਲੱਕ 'ਚ ਵਜੀਆਂ ਪੰਜ ਦੇ ਨੂੰ ਵੀ ਅੱਜ ਦੇ ਨੂੰ ਬਹੁਤ ਹੋ ਗਿਆ ਹਨੇ ਨੂੰ ਹਨੇ ਨੂੰ ਜਿ ਦਵਾਈ ਦੇਣ ਜੋ ਗਣੀ ਛੱਡਣਾ ਨੇ ਤਾਂ ਇੰਨੀ ਮਾਰੀਆਂ ਤੇ ਮੋਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਲੈ ਜੇ ਮੇਰੇ ਕੰਮ ਹੋਰ ਕੀ ਨੂੰ ਮਾਰੂ ਨਾ ਬੰਬ ਤਮਾੱਕਾ ਵੀ ਨਹੀਂ ਇਨਾ ਦਿਨਾਂ ਚ ਕੀਤਾ ਹੀ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਹ ਤੋਂ ਜਦੋਂ ਬੰਬ ਤਮਾੱਕਾ ਕਰਕੇ ਆ ਕੇ ਫਿਰ ਕਣਕ ਵੀ ਛੱਡਦਾ ਪਿਆ ਸੀ ਹੋ ਹੋ ਹੀ ਕੰਮ ਇਹਨੇ ਮੇਰੇ ਪ੍ਰਾਣਾ ਨਾ ਕਰਤਾ ਮੇਰੇ ਪ੍ਰਾਣੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42 ਹਜ਼ਾਰ ਉਮਰੇ ਦੀ ਸਾਰੀ ਕਿਤੇ ਜਿਵੇਂ ਕੀ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਸੀਂ ਬੱਸ ਇਹ ਮੰਗ ਕਰਦੇ ਹਾਂ ਵੀ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬੱਸ ਇਹਨੂੰ ਫਾਂਸੀ ਤੋਂ ਘਟਣਾ ਹੋਵੇ ਉਹ ਬਾਬਾ ਧਮਾਕੇ ਦੇ ਤਿੰਨ ਮਰੇ ਸੀ ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜਾਊਗਾ ਮੇਰੇ ਭਰਾ ਦੇ ਨਾਲ ਆਪਦੇ ਘਰ ਸੁਖ ਸਖੀਲੀ ਬਾਪ ਦੇ ਨਾਲ ਕਣਕ ਵਜਾਉਣ ਆਇਆ ਕਿ ਚਲੋ ਬਾਪ ਜੜਾਇਆ ਉਹ ਕੱਲਾ ਕੰਮ ਕਰਦਾ ਆ 42 ਸਾਲਾ ਮਲਕੀਤ ਜੋ ਛੁੱਟੀ ਤੇ ਆਇਆ ਸੀਗਾ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਬਜਾਈ ਦੌਰਾਨ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਘਟਨਾ ਉਸ ਵੇਲੇ ਵਾਪਰੀ ਜਦੋਂ ਮਲਕੀਤ ਆਪਣੇ ਪਿਤਾ surjit singh ਤੇ ਦੋਸਤ ਸੁਖਬੀਰ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀਗਾ ਇਸ ਦੌਰਾਨ ਪਿੰਡ ਰਾਹੀਂ ਵਿਕਰਮ ਹੁਣੀ ਆਪਣੇ ਸਾਥੀ ਸਮੇਤ ਮੌਕੇ ਤੇ ਆਇਆ ਤੇ ਮਲਕੀਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਅਨੇ ਵਾਹ ਗੋਲੀਆਂ ਚਲਾਈਆਂ ਔਰ ਮਲਕੀਤ ਦੀ ਮੌਕ ਮੌਤ ਜਿਹੜੀ ਆ ਮੌਕੇ ਦਿੱਤੇ ਹੋਗੇ ਮਰਤਕ ਭੈਣ ਪਲਵਿੰਦਰ ਕੌਰ ਨੇ ਮੀਡੀਆ ਨੂੰ ਦੱਸਿਆ ਕਿ ਭਰਾ ਮਲਕੀਤ ਇਟਲੀ ਤੋਂ ਆਇਆ ਸੀਗਾ ਮਿਹਨਤ ਕਰਦਾ ਸੀਗਾ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਭਲਾ ਸੋਚਦਾ ਸੀਗਾ ਖੇਤੀਬਾੜੀ ਚ ਹਿੱਸਾ ਲੈਂਦਾ ਸੀਗਾ ਤੇ ਗੋਲੀਆਂ ਲੱਗਣ ਕਾਰਨ ਮਲਕੀਤ ਨੇ ਉਹਨੂੰ ਆਪ ਫੋਨ ਕੀਤਾ ਤੇ ਕਹਿੰਦਾ ਕਿ ਵਿਕਰਮ ਨੇ ਗੋਲੀਆਂ ਮਾਰਨੀਆਂ ਮੈਨੂੰ ਬਚਾ ਲਓ ਇਹ ਸ਼ਬਦ ਜਦੋਂ ਉਹਨਾਂ ਨੇ ਸੁਨੇ ਆਪਦੇ ਪੁੱਤ ਦੇ ਤਾਂ ਉੱਥੋਂ ਨੱਠੇ ਗਏ ਆ ਪਰ ਰਾਸਤੇ ਦੇ ਵਿੱਚ ਜਦੋਂ ਹਸਤਾ ਲੱ ਜਾਂਦੇ ਸੀ ਦਾ ਮੌਤ ਹੋ ਗਈ ਆ ਪਰਿਵਾਰ ਦਾ ਦੋਸ਼ ਹੈ ਕਿ ਵਿਕਰਮ ਹੁਣੀ ਪਿੰਡ ਦਾ ਗੈਂਗਸਟਰ ਕਿਸਮ ਦਾ ਬੰਦਾ ਆ ਪਹਿਲਾਂ ਵੀ ਬੰਬ ਧਮਾਕੇ ਦੇ ਵਿੱਚ ਮਾਮਲੇ ਚ ਉਹਦਾ ਨਾਮ ਨਾਮਜ਼ਦ ਰਹਿ ਚੁੱਕਿਆ ਆ ਔਰ ਫਿਲਹਾਲ ਉਜਮਾਨਤ ਤੇ ਬਾਹਰ ਆ ਤੇ ਪਿੰਡ ਦੇ ਵਿੱਚ ਖੌਫ ਪੈਦਾ ਕਰ ਰਿਹਾ ਸੀਗਾ ਪਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਇਹ ਕਤਲ ਪੂਰੀ ਤਰ੍ਹਾਂ ਸੋਚੀ ਸਮਝੀ ਸਾਜ਼ਿਸ਼ ਕਰਕੇ ਕੀਤਾ ਆ ਤੇ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਆ ਫਿਲਹਾਲ ਸਾਡੀ ਗੱਲਬਾਤ ਉਹਦੀ ਭੈਣ ਦੇ ਨਾਲ ਹੋਈ ਆ ਉਹ ਸੁਣਾਉਂ ਰਿਹਾ ਤੁਹਾਨੂੰ ਕੀ ਕਹਿੰਦੇ ਨੇ ਮੈਂ ਤੁਹਾਡਾ ਕਿਹੜਾ ਪਿੰਡਾ ਜੀ ਮੇਰਾ ਨਾਮ ਜਦੋਂ ਦੱਸਾਂਗਾ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਇਹ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਉਸ ਟਾਈਮ ਕੋ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤੇ ਉਹਦੇ ਸੂਰਾ ਸਰੀਰ ਜਿਹੜਾ ਸਨ ਨਹੀਂ ਸਨ ਹੋਇਆ ਹੈ ਇਹ ਕਈ ਇਥੇ ਦਿਮਾਗ 'ਚ ਮਰੀ ਹੈ ਇਹ ਕਈ ਇਥੇ ਗਲੇ 'ਚ ਮਰੀ ਹੈ ਗੋਲੀ ਜਦੋਂ ਉਹਨੂੰ ਹਸਪੀਟਲ ਖੜਿਆ ਰਾਹ ਜਾਂਦੇ ਆ ਉਹਦੀ ਡੈਥ ਹੋ ਗਈ ਹੈ ਤਰੇ ਅੱਗੇ ਵੀ ਬੰਬ ਧਮਾਕਾ ਇਹ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਇਹਦਾ ਲਈ ਗਿਆ ਵੀ ਮੈਨੂੰ ਬਿਕਰਾਂ ਨੇ ਮਾਰਤਾ ਨਾਲੇ ਡੈਡੀ ਨੇ ਆਪ ਵੇਖਿਆ ਡੈਡੀ ਵੀ ਡੈਡੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਂ ਆਖਣ ਦੇ ਵੀ ਮੈਨੂੰ ਬਿਕਰਾਂ ਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਇਹ ਨਾਂ ਦਿੱਤਾ ਵੀ ਮੈਨੂੰ ਬਿਕਰਾਂ ਨੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਇੱਥੇ ਤਰੇ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗਲੀਆਂ ਦੇ ਟੌਰਨ ਤੋਂ ਲੈ ਕੇ ਫੇਂਡੇ ਹਾਲ ਤੱਕ ਪੁਰਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਸਾਨੂੰ ਇਨਸਾਫ ਚਾਹੀਦਾ ਬਸ ਇੰਨੇ ਆ ਦੇ ਬੱਚੇ ਮਰੋਣੇ ਨਾਲੇ ਹੋਰ ਵੀ ਅੱਜ ਇੱਥੇ ਕਾਂਡ ਕੀਤਾ ਸਾਡੇ ਤਾਂ ਅੱਜ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਤੇ ਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਦਾਂ ਭਾਈ ਕੋਈ ਪੁਰਾਣੀ ਲਾ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਢੀ ਹੈ ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪਹਿਲੀ ਜਮੀਨ ਲੱਗਦੀ ਸਾਡੀ ਕੋਈ ਗੱਲਬਾਤ ਨਹੀਂ ਇਹੋ ਜੀ ਕੀ ਤੇ ਸੌਰ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ ਭਜੀ ਕਿਹੜੀ ਕਿਹੜੀ ਹਥਿਆਰ ਤੇ ਕਿੰਨੀਆਂ ਗੋਲੀਆਂ ਲਗਭਗ ਚਲਾਈ ਫਿਰ ਵਾਰ-ਵਾਰ ਇਹਨਾਂ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਸ ਕੋਲ ਤੁਹਾਨੂੰ ਤੁਹਾਡਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਨਾ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਦੇ ਪੱਕਾ ਝੰਪੜੇ ਇਟਰੀ ਦਾ ਉੱਥੋਂ ਹੁਣ ਆਇਆ ਹੈ ਤੋਂ ਆਪਣੇ ਫਾਦਰ ਜੀ ਰਸਨ ਰੈਸ਼ ਉਹਦੀ ਰਸਾਂ ਜੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ ਨਹੀਂ ਲੱਗੇ ਕਾਰ ਤੇ ਮਿਸਤਰੀ ਵੀ ਲੱਗੇ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਇਹ ਤੇ ਆ ਪਤਾ ਨਹੀਂ ਉਹਨੇ ਕੀ ਪੈਰਵਾਹੀ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਵੇਡਾ ਬੜਾ ਇਹਨੂੰ ਫਾਂਸੀ ਹੀ ਦੇਸਾ ਚਾਹੀਦੀ ਐ ਇਹ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹ ਜਿਹੇ ਬੰਦੇ ਦਾ ਪਿੰਡ ਚ ਰਹਿਣਾ ਜਿਹੜਾ ਨਹੀਂ ਚਾਹੀਦਾ ਮੈਂ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਬਿਆਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ ਹੈ। ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ سزا ਚਾਹੀਦੀ ਹੈ। ਨੰਬਰ ਕੱਲ। ਹਾਂਜੀ। ਸਰ ਜੀ ਇਹ ਥਾਣਾ ਤੁਹਾਡੇ ਰਾਜਸਥਾਨੀ ਪਿੰਡ ਧਾਰੀਵਾਲ ਚ ਘਤਰ ਹੋਇਆ ਕਿ ਨੌਜਵਾਨ ਦਾ ਟੀ ਮਾਮਲਾ ਸਾਰੇ। ਪਰ ਉਹਦੇ ਘਰ ਦੇਆਂ ਦਾ ਸਾਰਿਆਂ। ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆਪਣੇ ਖੇਤਾਂ ਚ ਕਣਕ ਦੀ ਬਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ। ਤੇ ਜਿਹੜਾ ਹਸਪਤਾਲ ਜਾ ਕੇ ਲਾਜ਼ਮਤ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਤਕੀਸ ਜਾਰੀ ਹੈ ਸਰ ਵਿਕਰਮ ਸਿੰਘ ਦੀ ਕੋ ਪਹਿਲਾਂ ਵੀ ਮਾਮਲੇ ਦਰਜ ਹੈ ਜੀ ਹਾਂ ਪਹਿਲਾਂ ਵੀ ਹੈਗਾ ਜੀ ਮੁਕਦਮਾ ਦਰਜ ਜਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮੁਕਦਮਾ ਦਰਜ ਹੈਗਾ ਉਹ ਨਿਰੰਕਾਰੀ ਕਾਂਡ ਦਾ ਧੰਨਵਾਦ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਐਂਜੀ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਾਹਿਬ ਬਸ ਇਹਨਾਂ ਦੇ ਕਹਿਣ ਮੁਤਾਬਕ 2-3 ਦਿਨ ਪਹਿਲਾਂ ਉਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪ ਸਰ ਜੀ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੀ ਇਥਹਾਦ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10-12 ਗੋਲੀਆਂ ਨੇ ਜੀ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋਈ ਗ੍ਰਿਫਤਾਰ ਹੋਇਆ ਜੀ ਨਹੀਂ ਅਜੇ ਨਹੀਂ ਹੋਇਆ ਜੀ ਬਸ ਤਕਤੀਸ਼ ਜਾਰੀ ਹੈ ਮੇਰਾ ਨਾਮ ਅਪਲ ਵਿੰਬਲ ਕੋ ਹੋ ਰਿਹਾ ਹਾਂ ਜੀ ਮੁਲਕੀ ਤੇ ਮੇਰਾ ਭਰਾ ਆ ਹਾਂਜੀ ਇਟਲੀ ਤੋਂ ਛੁੱਟੀ ਆਇਆ ਸੀਗਾ ਘਰ ਹੀ ਮਿੱਤੇ ਲਾਇ ਤੇ ਕੰਮ ਕਰਾਉਣਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਤੇ ਢਾੜੀ ਸਾਹਮਣੇ ਮੇਰਾ ਤੇ ਛੱਟਾ ਦੇ ਨਾਲ ਹੋ ਲੱਗ ਕੰਮ ਕਰਨ ਤੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮਣੀ ਉੱਥੇ ਆਏ ਆ ਉਹਨਾਂ ਗੋਲੀਆਂ ਮਾਰਤੀਆਂ ਨੂੰ ਤੇ ਅੰਨੇ ਵਾਈ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇ ਪਿਆ ਨਾਲੇ ਫੜਿਆ ਦਾ ਉਹਨੇ ਤਾਂ ਵਾਦਾ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਮੇ ਬਚਾਲ ਆਇਆ ਅੱਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਹਾਂ ਉਹਨੇ ਫਿਰ ਇਹਨਾ ਕਹਿ ਕੇ ਫੋਨ ਕੱਟਿਆ ਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾਣੇ ਚਾਚੇ ਤਾਂ ਮੈਂ ਭਾ ਗਿਆ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਾਏ ਹੋ ਵਾਸੀ ਇਹ ਆ ਕੇ ਗੱਡੀਆਂ ਚ ਪਾ ਕੇ ਲੈ ਗਿਆ ਮੈਨੂੰ ਮੈਂ ਮੇਰੇ ਭਰਾ ਆ ਜਾਂਦਿਆਂ ਨੂੰ ਕਾਪਿਆ ਸੀ ਜਦੋਂ ਮੈਂ ਪਹੁੰਚੀ ਆ ਤਾਂ ਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਗੜ ਸੀ ਕੋਈ ਦੁਸ਼ਮਣ ਜੀ ਦਾ ਕੋਈ ਨਹੀਂ ਕੋਈ ਮਣੀ ਨੇ ਮੇਰੇ ਪ੍ਰਾਨ ਕਦੀ ਕੇ ਦਾ ਮਾਰ ਨਹੀਂ ਕਿ ਉਹਦੀ ਦੁਸ਼ਮਨੀ ਕਿਹਨਾਂ ਹੈ ਹੀ ਨਹੀਂ ਮਾੜੀ ਮੋਟੀ ਕੋਈ ਬਾ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਊਗੀ ਜੇ ਮੈਨੂੰ ਉਹਦੇ ਪਤਾ ਨਹੀਂ ਕਿ ਗੱਲ ਦਾ ਇਹ ਦੇਖੋ ਨੂੰ ਪਤਾ ਕੋਈ ਮਾੜੀ ਮੋਟੀ ਗੱਲ ਹੋਊਗੀ ਪਰ ਉਹ ਕਦੀ ਕਹਿੰਨੂ ਭੀਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਾਣੇ ਕਹਿ ਦੇ ਕੇ ਮੇਰੇ ਨਾਲ ਲੜਿਆ ਮੈਂ ਪ੍ਰਾਗ ਦੇ ਨਾਲ ਲੜਦਾ ਨਹੀਂ ਸੀ ਹਾਂ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾ ਬੰਬ ਧਮਾਕੇ ਚ ਅੰਦਰ ਸੀ ਗਿਆ ਇਹ ਫੇਰ ਬਾਹਰ ਆ ਗਿਆ ਆ ਕੇ ਨੇ ਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗਾਰਸਟੁਰ ਮਨੇ ਆਇਆ ਨਕਰਾ ਰੁਝੜ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ ਹੈ ਜੀ ਕਿੰਨੇ ਕਿੰਨੇ ਬੰਦੇ ਪਤਾ ਲੱਗਾ ਦੋ ਜਣੇ ਉਹਨੇ ਕਿਹਾ ਇੱਕ ਤਾਂ ਉਹਨੂੰ ਪਛਾਨੀ ਨਾ ਉਹਨੇ ਕਹਿੰਦਾ ਵਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਵਸ ਦਨ ਨਾਲ ਉਹ ਕਰਦੇ ਹੋ ਸੇ ਇਹ ਮੈਂ ਹੁਣ ਇਨਸਾਫ ਚਾਹੀਦਾ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਪਰ ਨੂੰ ਵੀ ਜੰਨਾਂ ਨੇ ਆਉਂਦੀਆਂ ਜਮਾਨਤਾ ਕਰਾ ਕੇ ਨਾ ਉਹਨੂੰ ਬੰਬ ਤਮਾਕੇ ਚੋਕ ਡਾ ਕੇ ਲਿਆਏ ਵੀ ਇਹ ਬੇਗਣਾ ਆ ਇੱਥੇ ਸਰਚਾ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੇ ਪ੍ਰਾਣ ਨੂੰ ਵੀ ਨੇ ਨਹੀਂ ਆ ਗੋਪੀਆਂ ਮਾਰੀਆਂ ਉਹਦੇ ਕਿੰਨੀਆਂ ਗੋਲੀਆਂ ਵਜੀਆਂ ਉਹਦੇ ਉੱਤੇ ਵਜੀਆਂ ਉਹਨੇ ਅੱਖੇ ਵੇਖੀ ਉਹਦੇ ਲੱਕ ਚ ਵਜੀਆਂ ਪੱਜਦੇ ਨੂੰ ਵੀ ਅੱਜ ਦੇ ਨੂੰ ਇੱਕ ਬੋਲੀ ਹੋਰ ਆਦੀ ਆ ਹਨੇ ਨੂੰ ਹਨੇ ਨੂੰ ਦਵਾਈ ਦੇਣ ਜੋਗਾ ਨਹੀਂ ਚਟਨਾ ਨੇ ਤਾਂ ਇੰਨੀਆਂ ਮਾਰੀਆਂ ਤੇ ਮੋਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਕੰਮ ਮਾਰ ਕੇ ਇਹਨੂੰ ਮਾਰੋ ਨਹੀਂ ਬੰਬ ਤੇ ਮੱਕਾ ਵੀ ਨਹੀਂ ਨਾ ਦਿਨਾ ਸੀ ਕੀਤਾ ਇਹ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਦੋਂ ਜਦੋਂ ਬੰਬ ਤੇ ਮੱਕਾ ਕਰਕੇ ਆ ਕੇ ਫਿਰ ਕਣਕ ਬੀਜਣ ਲੱਗ ਪਿਆ ਸੀ ਹੋਈ ਕੰਮ ਇਹਨੇ ਮੇਰੇ ਪ੍ਰਾਣਾ ਕਰਤਾ ਮੇਰੇ ਪ੍ਰਾਣੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42 ਹਜ਼ਾਰ عمرੇ ਦੀ ਸਾਰੀ ਕਿਤੇ ਗਿਨੇ ਨਹੀਂ ਕੀਤੇ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ